ਇਹ ਟੈਕਰੀਚਾਂ ਨੂੰ 12:44 ਮਿੰਟ ਤੇ ਮੇਰੀ ਵਾਈਫਾਈ ਸੀਗੀ ਮੈਂ ਉਹਨੂੰ ਲੈਣ ਗਿਆ ਸੀਗਾ ਉਥੋਂ ਚੱਲ ਕੇ ਕੁਝ ਟਾਈਮ ਬਾਅਦ ਸਾਡੇ ਮਗਰ ਇੱਕ ਕਾਰ ਆਈ ਹੈ ਜਦੋਂ ਕਾਰ ਸਾਨੂੰ ਕ੍ਰੋਸ ਕਰਕੇ ਉਹਨੇ ਅੱਗੇ ਬ੍ਰੇਕ ਮਾਰਤੇ ਤੇ ਸਾਡੀ ਕਾਰ ਉਹਦੇ ਨਾਲ ਹਿੱਟ ਕੀਤੀ ਹੈ ਯਾਰ ਮੁੰਡਾ ਡਰਾਈਵਰ ਸੀ ਉਹਨੇ ਸ਼ੱਕ ਹੋ ਗਿਆ ਵੀ ਇਹ ਤਾਂ ਨੁਕਸਾਨ ਦੇ ਕਾਬਿਲ ਤਾਂ ਮਾੜਿਆ ਬੰਦੇ ਤੇ ਪਰ ਸਾਨੂੰ ਉੱਥੇ ਕੋਈ ਨਹੀਂ ਤੇ ਜਗਾਉਣੇ ਬੇਰੇ ਜਿੱਥੇ ਅਸੀਂ ਵੜ ਸਕੀ ਜਾਂ ਕਰ ਸਕੀਏ ਜਦੋਂ ਅਸੀਂ 110 ਤੇ 112 ਤੇ ਅਸੀਂ ਫੋਨ ਸ਼ੁਰੂ ਕਰਤੇ ਸਾਨੂੰ ਮੁੰਡੇ ਨੇ ਕਹਦਾ ਵੀ ਤੁਸੀਂ 110 ਤੇ 112 ਕਰੋ ਹੋਰ ਆਪਣੇ ਕੋਲ ਕੋਈ ਚਾਰਾ ਨਹੀਂ ਨੁਕਸਾਨ ਹੈ ਅਸੀਂ ਆ 110 ਤੇ 112 ਤੇ ਰਿੰਗ ਕਰ ਜੰਨੇ ਆ ਉਹ ਅਕਲਸਾ ਉਸ ਲੋਕੇਸ਼ਨ ਦੱਸੋ ਅਸੀਂ ਅਕਾ ਲੋਕੇਸ਼ਨ ਅਸੀਂ ਕੀ ਦੱਸੀ ਸਾਨੂੰ ਪਤਾ ਨਹੀਂ ਉਪਰੀ ਜਗਾ ਅਸੀਂ ਕੀ ਦੱਸੀ ਕਿਹੜੀ ਲੋਕੇਸ਼ਨ ਹੈ ਗਾਇਕ ਪੰਡਰੋਪ ਪੰਪ ਹਾਂਸੀ ਬਾਈ ਰੋਡ ਤੇ ਮਿਲਿਆ ਉਹ ਲਾਈਟ ਬੰਦਾ ਤਾਂ ਕੋਈ ਦੇਸਾ ਨਹੀਂ ਬਲਬ ਦਿੱਸੇ ਅਸੀਂ ਤੱਤੇ ਫਾਟੀ ਸਾਈਡ ਤੇ ਕਰਕੇ ਪਿਛਲੇ ਪਾਸੇ ਬਾਥਰੂਮ ਸੀਗਾ ਬਾਥਰੂਮ ਦੇ ਵਿੱਚ ਅਸੀਂ ਵੜ ਗਏ ਸਾਰੇ ਤੇ ਲੋਕ ਕਰਿਆ ਕੁਸ ਟਾਈਮ ਬਾਅਦ ਫੋਰਸ ਆਈ ਹੈ ਫੋਰਸ ਨੂੰ ਕੋਈ ਦੱਸ ਕਿਹਦੇ ਨਾਲ ਸ਼ਖਾ ਦਿੱਲੀ ਵੱਲੇ ਗਏ ਹੈ ਦਿੱਲੀ ਵੱਲੀ ਉਹਨਾਂ ਨੇ ਕੋਈ ਜਾਣ ਦੀ ਕੋਸ਼ਿਸ਼ ਨਹੀਂ ਕੀਤੀਗੀ ਸਾਨੂੰ ਕਹਿੰਦੇ ਵੀ ਸਾਨੂੰ ਫੋਰਸ ਪ੍ਰੋਵਾਈਡ ਕਰਦੀ ਹੈ ਤੁਸੀਂ ਦੱਸੋ ਸੀ ਕਿੱਥੇ ਜਾਣਾ ਹੈ ਅਸੀਂ ਉਹਨਾਂ ਨੂੰ ਆਖਿਆ ਵੀ ਅਸੀਂ ਕਿਤੇ ਜਾਣਾ ਸਾਨੂੰ ਦੱਸੋ ਵੀ ਤੁਸੀਂ ਕਰਦੇ ਕੀ ਆ ਉਹਨਾਂ ਨਾਲ ਤੂ ਤ ਮੈਂ ਮੈਂ ਵੀ ਹੋਈ ਵੀ ਸਾਨੂੰ ਮਰਵਾ ਕੇ ਆਉਂਗੇ ਤੁਸੀਂ ਇਹ ਘਟਨਾ ਕੀ ਸੀ ਜੀ ਕੀ ਗੱਲਬਾਤ ਹੋਈ ਜੀ ਪਹਿਲਾਂ ਤਾਂ ਮੈਂ ਚੈਨਲ ਦਾ ਧੰਨਵਾਦ ਕਰਦਾ ਹਾਂ ਕਿਉਂਕਿ ਮੀਡੀਆ ਅੱਜਕੱਲ੍ਹ ਦੇ ਜਮਾਨੇ ਦੇ ਵਿੱਚ ਬੜਾ ਸੋਸ਼ਲ ਹੈ ਤੇ ਦੁੱਖ ਦੇ ਸੁੱਖ ਦੇ ਵਿੱਚ ਜਿੱਥੇ ਮੀਡੀਆ ਪਹੁੰਚਦਾ ਉੱਥੇ ਕੋਈ ਵੀ ਨਹੀਂ ਚੀਜ਼ ਪਹੁੰਚ ਸਕਦੀ ਕੱਲ 26 ਤਰੀਕ ਦੀ ਮੌਰਨੇ ਦੀ ਗੱਲ ਹੈ ਜੀ 25 ਤਰੀਕ ਦੀ ਸ਼ਾਮ ਨੂੰ 12 ਵਜੇ 44 ਮਿੰਟ ਤੇ ਮੇਰੀ ਵਾਈਫਾਈ ਸੀਗੀ ਮੈਂ ਉਹਨੂੰ ਲੈਣ ਗਿਆ ਸੀਗਾ ਤੇ ਜਦੋਂ ਸਵਾ 1 ਵਜੇ ਅਸੀਂ ਉਥੋਂ ਬਾਹਰ ਨਿਕਲੇ ਆਂ ਤੇ ਉਥੋਂ ਸਵਾ 1 ਵਜੇ ਨਿਕਲ ਕੇ ਇੱਕ ਜਵਿੰਦਰ ਸਿੰਘ ਸਿੰਘਾ ਮਲੋੜ ਤੋਂ ਉਹ ਵੀ ਬਰਿਸਮੈਂਟ ਤੋਂ ਹੀ ਆਏ ਸੀਗਾ ਮੈਂ ਸੀ ਮਿਸਿਸ ਸੀ ਡਰਾਈਵਰ ਸੀਗਾ ਅਸੀਂ ਸਵਾ 1 ਵਜੇ ਉਥੋਂ ਨਿਕਲ ਕੇ ਸਵਾ 2 ਵਜੇ ਅਸੀਂ ਇੱਥੇ ਪਹੁੰਚ ਗਏ ਹਵੇਲੀ ਹੋਟਲ ਤੇ ਟੱਬਾ ਹੋਟਲ ਵੀ ਆਮ ਖਾਣੇ ਪੀਣੇ ਆ ਚਲੋ ਬਾਹਰੋਂ ਸਫਰ ਚੋਂ ਆਏ ਆ ਇਹਨਾਂ ਲੰਮਾ ਸਫਰ ਕੱਢ ਕੇ ਆਏ ਆ ਤੇ ਉੱਥੇ ਅਸੀਂ ਕੋਈ ਅੱਧਾ ਪੌਣਾ ਘੰਟਾ ਸੀ ਚਾਹ ਪਾਣੀ ਪੀਤਾ ਉੱਥੋਂ ਅਸੀਂ ਚੱਲ ਪਿਆ ਤੇ ਸਾਡੇ ਨਾਲ ਦੋ ਬੰਦੇ ਬੱਚੇ ਨੌਜਵਾਨ ਮੁੰਡੇ ਸਾਈਡ ਤੇ ਇੱਕ ਹੋਰ ਬੈਂਚ ਤੇ ਟੇਬਲ ਤੇ ਬੈਠੇ ਉਹ ਖਾਈ ਪੀ ਜਾਂਦੇ ਅਸੀਂ ਉਹਨਾਂ ਵੱਲੀ ਧਿਆਨ ਨਹੀਂ ਕੀਤਾ ਉਹ ਸਰਸਰੀ ਆ ਵੀ ਕੋਈ ਓਡਾ ਰਸ਼ ਨਹੀਂ ਸੀਗਾ ਵਿਲੇ ਸੀਗਾ ਉੱਥੋਂ ਅਸੀਂ ਚੱਲ ਕੇ ਕੁਝ ਟਾਈਮ ਬਾਅਦ ਸਾਡੇ ਮਗਰ ਇੱਕ ਕਾਰ ਆਈ ਹੈ ਜਦੋਂ ਕਾਰ ਸਾਨੂੰ ਕ੍ਰੋਸ ਕਰਕੇ ਉਹਨੇ ਅੱਗੇ ਬ੍ਰੇਕ ਮਾਰਤੇ ਤੇ ਸਾਡੀ ਕਾਰ ਉਹਦੇ ਨਾਲ ਹਿੱਟ ਕੀਤੀ ਹੈ ਉਦੋਂ ਅਸੀਂ ਆਖਿਆ ਵੀ ਇਹ ਕੀ ਗੱਲ ਹੋ ਗਈ ਕੀ ਕਰਨਾ ਵੀ ਇਹ ਹਿੱਟ ਕਿਉਂ ਹੋ ਗਈ ਵੀ ਆਪਾਂ ਤਾਂ ਕਿਸੇ ਨੂੰ ਸਾਈਡੋਂ ਨਹੀਂ ਦਿੱਤੀ ਕੁਛ ਵੀ ਨਹੀਂ ਜਾਂ ਆਪਾਂ ਕਹਿ ਰਹੇ ਆ ਵੀ ਇਹ ਕਿਉਂ ਹੈ ਤੇ ਸਾਡੇ ਦੇ ਜਿਹੜਾ ਮੁੰਡਾ ਡਰਾਈਵਰ ਸੀ ਉਹਨੇ ਸ਼ੱਕ ਹੋ ਗਿਆ ਵੀ ਇਹ ਤਾਂ ਨੁਕਸਾਨ ਦੇ ਕਾ ਵੀ ਮਾੜਿਆ ਬੰਦੇ ਤੇ ਪਰ ਸਾਨੂੰ ਉੱਥੇ ਕੋਈ ਢੀੜ ਤੇ ਜਗ੍ਹਾ ਨਹੀਂ ਬਿਹਦਾ ਜਿੱਥੇ ਅਸੀਂ ਵੜ ਸਕੀ ਜਾਂ ਕਰ ਸਕੀਏ ਜਦੋਂ ਅਸੀਂ ਉੱਥੋਂ ਕਾਰ ਉਹਨੂੰ ਮੈਂ ਕਿਹਾ ਵੀ ਤੂੰ ਤੇਜ਼ ਚੱਲ ਤੇ ਅਸੀਂ ਵੀ ਸੋਚਿਆ ਵੀ ਇੱਕ ਵਾਰੀ ਕੋਸ਼ਿਸ਼ ਕੀਤੀ ਵੀ ਨਹੀਂ ਤਾਂ ਖੋਰੇ ਪਿੱਛੇ ਮੁੜ ਗਏ ਉਹਨੇ ਪਰ ਉਸ ਸਮੇਂ ਬਾਅਦ ਉਹ ਫਾਨੋਂ ਸਾਨੂੰ ਕਾਰ ਵਿੱਚੋਂ ਬੜੀ ਤੇਜ਼ ਦਿਸੇ ਲਾਈਟ ਉਹਦੀ ਚਿੱਟੀਆਂ ਸੀਗੀਆਂ ਲਾਈਟਾਂ ਜੇ ਮਰਕਰੀ ਦੇ ਬਲਬ ਹੁੰਦੇ ਸੀ ਚਿੱਟੇ ਲਾਈਟ ਸੀ ਤੇ ਪਛਾਣ ਲੈਂਦਾ ਸੀ ਵੀ ਸਾਨੂੰ ਦੂਰੋਂ ਹੀ ਉਹ ਹੁੰਦੀ ਆ ਤੇ ਡਰਾਈਵਰ ਨੇ ਵੀ ਸਾਡੇ ਨਾਲ ਆਖਤਾ ਵੀ ਉਹਨੇ ਸ਼ੀਸ਼ੇ ਵੀ ਦੇਖਿਆ ਵੀ ਉਹ ਵੀ ਪਿੱਛੋਂ ਤੇਜ਼ ਆਉਂਦੀ ਹੈ ਜਦੋਂ ਉਹ ਕਰੇ ਅੱਗੇ ਕਦੇ ਅੱਗੇ ਹੋਇਆ ਕਦੇ ਪਿੱਛੇ ਹੋਇਆ ਕਦੇ ਸਾਈਡ ਇਸ ਤਰ੍ਹਾਂ ਮਾਰਨ ਵੀ ਇਹ ਸੜਕ ਦੇ ਥੱਲੇ ਡਿੱਗ ਪੈਣਾ ਜਾਂ ਵੀ ਇਧਰਲੇ ਪਾਸੇ ਜਦੋਂ ਬਾਹਰ ਨਿਕਲੇ ਠੋੜ ਨੂੰ ਕਹਣ ਕਦੇ ਇਧਰ ਕਈ ਵਾਰੀ ਤਾਂ ਜਿਵੇਂ ਆਏ ਨੇ ਸਪਲੇਟੇ ਮਾਰਦਾ ਹੁੰਦਾ ਐਸ ਤਰ੍ਹਾਂ ਐਸ ਤਰ੍ਹਾਂ ਕਰਕੇ ਵੀ ਆਈਆਂ ਮਾ ਤਾਂ ਲਈ ਦੇ ਦੇ ਜੇ ਤਾਂ ਲੰਮਾ ਚਾਹ ਕਰੀਏ ਤਾਂ ਬਹੁਤ ਹੈ ਪਰ ਉਹ ਸੀਨ ਆ ਬੜਾ ਹੀ ਸਾਡਾ ਦਿਲ ਕੰਮ ਉਹ ਅਜੇ ਵੀ ਡਰਦੇ ਆ ਜਦੋਂ ਅਸੀਂ 110 ਤੇ 112 ਤੇ ਅਸੀਂ ਫੋਨ ਸ਼ੁਰੂ ਕਰਤੇ ਸਾਨੂੰ ਮੁੰਡੇ ਨੇ ਕਹਦਾ ਵੀ ਤੁਸੀਂ 110 ਤੇ 112 ਕਰੋ ਹੋਰ ਆਪਣੇ ਕੋਲ ਕੋਈ ਚਾਰਾ ਨਹੀਂ ਨੁਕਸਾਨ ਆ ਅਸੀਂ 110 ਤੇ 112 ਤੇ ਰਿੰਗ ਕਰ ਜੰਨੇ ਆ ਉਹ ਅਕਨਸਾ ਲੋਕੇਸ਼ਨ ਦੱਸੋ ਅਸੇ ਖਾ ਲੋਕੇਸ਼ਨ ਅਸੀਂ ਕੀ ਦੱਸੀ ਸਾਨੂੰ ਪਤਾ ਨਹੀਂ ਓਪਰੀ ਜਗ੍ਹਾ ਅਸੀਂ ਕੀ ਦੱਸੀ ਕਿਹੜੀ ਲੋਕੇਸ਼ਨ ਹੈ ਇਹਦੇ ਵਿੱਚ ਮਤਲਬ ਕਦੇ ਸਾਨੂੰ ਅਸੀਂ ਨੋਵਾ ਦਾ ਵੀ ਆਸਰਾ ਮਿਲ ਗਿਆ ਵੀ ਚਲੋ ਨੋਵਾ ਅਗੇ ਇੱਕ ਕਰ ਸੀ ਉਹਨਾਂ ਨੇ ਨੋਵਾ ਦੇ ਰੋਕ ਤਿਆ ਉਹ ਰੋਕਦੇ ਰੋਕਦੇ ਅਸੀਂ ਫਿਰ ਟੱਪ ਗਏ ਗਾਂ ਜਾ ਕੇ ਫਿਰ ਜਦੋਂ ਨੋਵਾ ਅਗੇ ਸਾਨੂੰ ਫਿਰ ਹੋਊਗਾ ਵੀ ਚਲ ਫੇਰ ਅਗੇ ਫੇਰ ਜੰਨੇ ਆ ਇਹ ਲਈ ਦੇ ਦੇ ਜਦੋਂ ਹਾਂਸੀ ਦੇ ਫਲਾਈਓਵਰ ਤੇ ਆ ਗਏ ਆ ਉਹਨਾਂ ਨੇ ਫਲਾਈਓਵਰ ਦੇ ਵਿੱਚ ਟੇਢੀ ਕਰ ਲਾਤੀ ਜਦੋਂ ਟੇਢੀ ਕਰ ਲਾ ਕੇ ਤੇ ਇਹਨੂੰ ਅਲਾਉ ਕਰਤਾ ਵੀ ਤੂੰ ਨਿਕਲ ਜਾ ਜਿਹੜੀ ਨੋਵਾ ਸੀਗੀ ਤੇ ਸਾਡੇ ਜਦੋਂ ਉਹ ਥੱਲੇ ਹੋਇਆ ਜਾਂ ਕੁਦਰਤ ਨੇ ਕ੍ਰਿਸ਼ਮਾ ਦਿਖਾਇਆ ਜਾਂ ਪਰਮਾਸੀ ਸਾਨੂੰ ਆਇਆ ਮੈਂ ਕਿਹਾ ਪੁੱਤ ਤੂੰ ਪਿਛਾਂ ਮੋੜਲਾ ਹੁਣ ਆਪਣੇ ਕੋਲ ਚਾਰਾ ਨਹੀਂਗਾ ਕੋਈ ਜੇ ਅਸੀਂ ਅੱਗੇ ਕਰੀਏ ਤਾਂ ਅੱਗੇ ਕਰ ਲੈਣ ਜੇ ਪਿੱਛੇ ਕਰੀਏ ਤਾਂ ਪਿੱਛੇ ਗੱਲ ਪਰ ਕਿਉਂਕਿ ਅਸੀਂ ਬੈਠੇ ਸੀ ਨਾ ਇੱਕੇ ਦਮ ਹੀ ਟਰਨ ਕੀਤੀ ਪਿੱਛੇ ਨੂੰ ਅਸੀਂ ਰੋਂਗ ਸਾਈਡ ਜਿੱਨਾ ਚਿਰ ਕੱਟਨੇ ਆ ਗਲਤ ਆਇਆ ਅੱਗੇ ਪਾਸੋਂ ਟਰੱਕ ਵੀ ਹੈਗਾ ਸਾਨੂੰ ਇਹ ਵੀ ਪਤਾ ਸੀ ਨਹੀਂ ਜਾਣੀਆ ਡਾਇਰੈਕਟ ਹੀ ਐ ਐਕਸੀਡੈਂਟ ਹੋਇਆ ਜਦੋਂ ਉੱਥੇ ਮੁੜ ਕੇ ਸਾਈਡ ਤੇ ਅਸੀਂ ਖੱਬੇ ਪਾਸੇ ਹੋ ਗਏ ਆ ਇੱਕ ਪਟਰੋਲ ਪੰਪ ਹਾਂਸੀ ਬਾਈ ਰੋਡ ਤੇ ਮਿਲਿਆ ਉਹ ਲਾਈਟ ਬੰਦਾ ਤਾਂ ਕੋਈ ਦੇਸਿਆ ਨਹੀਂ ਬਲਬ ਦਿਸੇ ਅਸੀਂ ਤੱਤੇ ਫਾਟੀ ਸਾਈਡ ਤੇ ਕਰਕੇ ਪਿਛਲੇ ਪਾਸੇ ਬਾਥਰੂਮ ਸੀਗਾ ਬਾਥਰੂਮ ਦੇ ਵਿੱਚ ਅਸੀਂ ਵੜ ਗਏ ਆ ਸਾਰੇ ਤੇ ਲੋ ਕਰਿਆ ਫੋਰਸ ਨੂੰ ਉਹ ਕਹਿੰਦੇ ਦੱਸੋ ਕਿੱਥੇ ਅਸੀਂ ਆਖਿਆ ਵੀ ਪਟਰੋਲ ਪੰਪ ਦੇ ਪਿਛਲੇ ਪਾਸੇ ਸੀ ਬਾਥਰੂਮ ਚ ਲੁਕੇ ਪਏ ਆ ਜਦੋਂ ਤੁਸੀਂ ਆਉਂਗੇ ਅਸੀਂ ਫੇਰ ਬਾਅਦ ਨਿਕਲਾਂਗੇ ਕੋਸਟ ਟਾਈਮ ਬਾਅਦ ਫੋਰਸ ਆਈ ਹੈ ਫੋਰਸ ਨੂੰ ਦੱਸ ਕਹਿੰਦੇ ਕਿਦਣਾ ਸ਼ਖਰ ਦਿੱਲੀ ਵੱਲੇ ਗਏ ਆ ਦਿੱਲੀ ਵੱਲੀ ਉਹਨਾਂ ਨੇ ਕੋਈ ਜਾਣ ਦੀ ਕੋਸ਼ਿਸ਼ ਨਹੀਂ ਕੀਤੀਗੀ ਸਾਨੂੰ ਕਹਿੰਦੇ ਵੀ ਸਾਨੂੰ ਫੋਰਸ ਪ੍ਰੋਵਾਈਡ ਕਰਤੀ ਆ ਤੁਸੀਂ ਦੱਸੋ ਅਸੀਂ ਕਿੱਥੇ ਜਾਣਾ ਅਸੀਂ ਉਹਨਾਂ ਨੂੰ ਆਖਿਆ ਵੀ ਅਸੀਂ ਕਿੱਥੇ ਜਾਣਾ ਸਾਨੂੰ ਦੱਸੋ ਵੀ ਤੁਸੀਂ ਕਰਦੇ ਕੀ ਆ ਉਹਨਾਂ ਨਾਲ ਤੂੰ ਤਾਂ ਮੈਮ ਹੀ ਹੋਈ ਵੀ ਸਾਨੂੰ ਮਰਵਾ ਕੇ ਆਉਂਗੇ ਤੁਸੀਂ ਉਹ ਆ ਗਏ ਆ ਉਹਨਾਂ ਨੇ ਆ ਕੇ ਇੱਧਰ ਦਿੱਲੀ ਵੱਲੀ ਨੂੰ ਉਹ ਤਾਂ ਦਿੱਲੀ ਵੱਲੀ ਨੂੰ ਗਏ ਤੇ ਪਰ ਸਾਨੂੰ ਉਹਨਾਂ ਨੇ ਇੱਧਰ ਨੂੰ ਵੀ ਪ੍ਰੋਵਾਈਡ ਕਰਦਾ ਇੱਧਰ ਨੂੰ ਚੱਲੋ ਤੇ ਟੂਲ ਪਲਾਜ ਦਿੱਕਰ ਸਾਨੂੰ ਛੱਡ ਗਏ ਆ ਬਸ ਆ ਕੁਸ ਹੋਇਆ ਤੇ ਛੀ ਯਾਰ ਸਾਡੀ ਟੈਕਸੀ ਰੋਹ ਜਾਂਦੀ ਹੈ ਪੰਜਾਬ ਤੋਂ ਦਿੱਲੀ ਨੂੰ ਮੈਂ ਤਾਂ ਪੰਜਾਬ ਦੇ ਕਿਸਾਨ ਵੀਰਾਂ ਨੂੰ ਨੌਜਵਾਨਾਂ ਨੂੰ ਇਹ ਵੀ ਬੇਨਤੀ ਕਰਦਾ ਵੀ ਜਿਹੜੇ ਬੱਚੇ ਉਧਰੋਂ ਆਉਂਦੇ ਆ ਜਾਂ ਇੱਧਰੋਂ ਜਾਂਦੇ ਆ ਘਰੋਂ ਪਾਣੀ ਲੈ ਕੇ ਜਾਣ ਘਰੋਂ ਚਾਹ ਲੈ ਕੇ ਜਾਣ ਕਿਸੇ ਹੋਟਲ ਦੇ ਨਾਲ ਖੁਣ ਉਹਨਾਂ ਨੇ ਸਾਡੀ ਕਮਾਈ ਕਰਕੇ ਮਹਿਲ ਬਣਾ ਲਿਆ ਤੇ ਸਾਡੇ ਵਾਸਤੇ ਨਾ ਉਥੋਂ ਦੀ ਸਰਕਾਰ ਨੇ ਕੋਈ ਸੁਰੱਖਿਆ ਪ੍ਰਬੰਧ ਕੀਤੇ ਆ ਤੇ ਨਾ ਹੋਟਲ ਵਾਲਨੇ ਵੀ ਲੁੱਟਖਵਾ ਨੂੰ ਵਾਸੀ ਨਿਗਰਾਨੀ ਰੱਖੇ ਕਿਉਂ ਵਰਦ ਨੇ ਉਹਨਾਂ ਨੂੰ ਪਤਾ ਨਹੀਂ ਰੋਜ਼ ਉੱਥੇ ਬਹਿੰਦਿਆ ਕਰਦੇ ਆ ਸ਼ਨਾਤ ਕਰਦੇ ਵੀ ਕਿਹੜਾ ਹੁੰਦਾ ਕਿਹੜਾ ਨਹੀਂ ਹੁੰਦਾਗਾ ਤੇ ਪੰਜਾਬ ਸਰਕਾਰ ਨੇ ਜਿਵੇਂ ਸੁਰੱਖਿਆ ਦਸਤੇ ਬਣਾਏ ਆ ਸਾਨੂੰ ਐਨੇ ਸਮੇਂ ਵਿੱਚ ਕੋਈ ਸੁਰੱਖਿਆ ਦਸਤਾ ਨਹੀਂ ਮਿਲਿਆ ਜਿਸ ਦੇ ਵਿੱਚ ਸਾਡੇ ਮਫੂਦ ਹੋ ਜੇ ਜਾਂ ਮੰਨ ਤੌਰ ਤੇ ਪਸੂਦ ਹੋਵੇ ਵੀ ਸਾਡੇ ਕੋਲ ਆ ਕੇ ਆਏ ਕੋਈ ਨਹੀਂ ਮਿਲੇ ਹਜ਼ਾਰਾਂ ਅਸੀਂ ਟੂਲ ਪਾਜੇ ਰੈਵਨਿਊ ਦਿੰਨੇ ਆ ਸਾਡਾ ਰੈਵਨਿਊ ਕਿੱਥੇ ਜਾਂਦਾ ਅਸੀਂ ਕੀ ਹਰਿਆਣੇ ਦੀ ਜੇਬਾਂ ਪਰ ਨਹੀਂ ਜੰਨੇ ਆ ਪੰਜਾਬ ਦਾ ਨੌਜਵਾਨ ਜਾਂ ਬਾਰਡਰਾਂ ਤੇ ਮਰ ਰਿਹਾ ਜਾਂ ਵਿਦੇਸ਼ਾਂ ਵਿੱਚ ਰੋਜ਼ਗਾਰ ਕਰ ਰਿਹਾ ਤੇ ਜਿਹੜੇ ਬਜੁਰਗ 70 ਸਾਲਾਂ ਦੇ ਉਹ ਇੱਥੇ ਸੜਕਾਂ ਤੇ ਮਰਨੇ ਆਂ ਦੋਂਦੇ ਇਹੋ ਹੀ ਆ ਮੇਰਾ ਸੁਨੇਹਾ ਤਾਂ ਨੌਜਵਾਨ ਦੇਨ ਵੀ ਇੱਕ ਤਾਂ ਜਿਹੜਾ ਉੱਥੋਂ ਉਹਨਾ ਪੋਸਟ ਸ਼ੇਅਰ ਨਾ ਕਰਨ ਵੀ ਮੇਰਾ ਮੰਮੀ ਆ ਰਿਹਾ ਮੇਰਾ ਡੈਡੀ ਆ ਰਿਹਾ ਤੇ ਤੁਸੀਂ ਇਹ ਮੈਸੇਜ ਕਰ ਲੋ ਤੇ ਬਿਲਕੁਲ ਨਾ ਕਰੋ ਇਹ ਬਹੁਤ ਨੁਕਸਾਨਦਾਇਕ ਸੋਸ਼ਲ ਮੀਡੀਆ ਦੀ ਜਿੱਥੋਂ ਦੁਰਵਰਤੋਂ ਹੁੰਦੀ ਹੈ ਅੱਜ ਦੇ ਦਿਤੇ ਆਪਾਂ ਭਾਈਚਾਰੇ ਨੂੰ ਮੁੱਝਾਂ ਆਪਦੇ ਡ੍ਰੈਸਰ ਨੂੰ ਦੱਸਿਨਾ ਇਹਦੀ ਦੁਰਵਰਤ ਵੀ ਬਹੁਤ ਹੁੰਦੀ ਹੈ ਕਿਉਂਕਿ ਮਾੜੇ ਅੰਸਰੇ ਦੇ ਤੋਂ ਵੇਂਦੇ ਵੀ ਕਿਹੜਾ ਬਜ਼ੁਰਗ ਕਿੱਥੇ ਆਉਂਦਾ ਇਹ ਵੇਂਦਾ ਸਾਨੂੰ ਉਹਨਾਂ ਨੇ ਸ਼ਨਾਤ ਕਰ ਲਈ ਸੀ ਵੀ ਬਜ਼ੁਰਗੇ ਕੀ ਕਰ ਸਕਦੇ ਤੁਸੀਂ ਪੰਜਾਬ ਦੇ ਜਿਵੇਂ ਹੈਗੇ ਆ ਜਿਹੜੇ ਆਪਣੇ 에ਰਪੋਰਟ ਨੇ ਬਾਰੇ ਕੀ ਕਹਿੰਦਾ ਮੈਂ ਤਾਂ ਬੇਨਤੀ ਪਹਿਲਾਂ ਹੀ ਕਰ ਚੁੱਕਿਆ ਵੀ ਅੰਮ੍ਰਿਤਸਰ ਤੇ ਮੁਹਾਲੀ ਨੂੰ ਜਿੱਥੇ ਹੋਟ ਕਿਸਾਨ ਪੰਜਾਬ ਦੇ ਵਾਸੀ ਆ ਜਿੱਥੇ ਹੋਰ ਮੋਰਚਾ ਲਾਉਂਦਾ ਇਹ ਇਹੋ ਹੀ ਲਾਉਣ ਵੀ ਅਸੀਂ ਦਿੱਲੀ ਨਹੀਂ ਚੜਨਾ ਅਸੀਂ ਅੰਮ੍ਰਿਤਸਰ ਤੇ ਮੁਹਾਲੀ ਚੜਨਾ ਅਸੀਂ ਦਿੱਲੀ ਨਹੀਂ ਜਾਣਾ ਤਾਂ ਅਸੀਂ ਬਚਾਂਗੇ ਨਹੀਂ ਤਾਂ ਸਾਰੇ ਬੁੜੇ ਇੱਧਰ ਸੜਕਾਂ ਤੇ ਰੋਲਣਗੇ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਧੰਨਵਾਦ ਜੀ ਆਉਂਦਿਆਂ ਨੂੰ ਤੁਹਾਡੀ ਬਾਜ ਤੁਹਾਡੇ ਮੀਡੀਆ ਰਹੀਂ ਦੁਨੀਆ ਦੇ ਵਿੱਚ ਮੇਰੇ ਨੌਜਵਾਨ ਵੀ ਰਾਹ ਤੇ ਜਾਂਦੇ ਆ ਸਾਡਾ ਬੁੜਿਆਂ ਦਾ ਕੋਈ ਸੋਚ ਲਓ ਸੜਕਾਂ ਤੇ ਨਾ ਮਰੋ